ਹਾਂਜੀ, ਇਹ ਸਾਡੇ ਨਾ ਪਿੰਡਾਂ ਦੇ ਵਿੱਚ ਆਮ ਹੀ ਪ੍ਰਥਾ ਵੀ ਜਦੋਂ ਲੋਹੜੀ ਦੇ ਤਿਉਹਾਰ ਤੋਂ ਬਾਅਦ ਇੱਥੇ ਮਾਘੀ ਦਾ ਮੇਲਾ ਲੱਗਦਾ ਤਖਤੂਪੁਰਾ ਸਾਹਿਬ ਵਿਖੇ, ਜਿਹਦੇ ਬਾਬਤ ਅਸੀਂ ਪਿੰਡਾਂ ਦੇ ਵਿੱਚ ਇੱਥੋਂ ਸੰਗਤ ਜਾਂਦੀ ਆ ਤੇ ਸੁਬਾਹ ਬਾਰਾਂ ਵਜੇ ਚੱਲਣ ਲੱਗ ਜਾਂਦੀ ਆ ਰਾਤ ਤੋਂ ਹੀ, ਤੇ ਸੁਬਾਹ ਜਾ ਕੇ ਉਹ ਦਰਸ਼ਨ ਮੇਲੇ ਕਰਦੇ ਆ ਤੇ ਉਹਨਾਂ ਨੂੰ ਰਸਤੇ ਦੇ ਵਿੱਚ ਸੇਵਾ ਪਾਣੀ ਕਰਨ ਦੇ ਲਈ ਸਾਡੇ ਪਿੰਡ ਵੱਲੋਂ ਇਹ ਹਰ ਸਾਲ ਕੀਤਾ ਜਾਂਦਾ ਉਪਰਾਲਾ।
ਅੱਛਾ, ਜਿਵੇਂ ਤੁਹਾਡੇ ਕਹਿਣ ਦਾ ਭਾਵ ਹੈ ਕਿ ਜਿਹੜੀ ਸੰਗਤ ਆ ਸਵੇਰੇ ਜਲਦੀ ਆਉਂਦੀ ਆ, ਜਿਵੇਂ ਆਪਾਂ ਕਹਿੰਦੇ ਭੁੱਖੇ ਪੇਟ ਆਉਂਦੇ ਆ ਨਾ, ਤੇ ਉਹਨੇ ਤੁਹਾਡਾ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਰਾਤ ਨੂੰ ਬਾਰਾਂ ਵਜੇ ਤੋਂ ਲੰਘਣ ਲੱਗ ਜਾਂਦੀ ਆ ਸੰਗਤ, ਜਿਨ੍ਹਾਂ ਨੇ ਜਾ ਕੇ ਮਾਘੀ ਨਹਾਉਣਾ ਹੁੰਦਾ।
ਹੂੰ ਹੂੰ
ਤੇ ਹੁਣ ਦਿਨੇ ਮੇਲਾ ਚਾਰ ਦਿਨ ਚੱਲੂਗਾ ਤਖਤੂਪੁਰਾ ਸਾਹਿਬ ਵਿਖੇ, ਤੇ ਸੰਗਤ ਬਹੁਤ ਦੂਰੋਂ ਦੂਰੋਂ ਆ ਰਹੀ ਆ।
ਹੂੰ
ਇਹ ਸਾਡੇ ਪਿੰਡ ਦੇ ਸਾਰੇ ਮੁੰਡੇ ਨੌਜਵਾਨ ਆ, ਇਹਨਾਂ ਵੱਲੋਂ ਕਰਕੇ ਮਾਇਆ ਦਾ ਪ੍ਰਬੰਧ ਤੇ ਇਹ ਚਲਾਇਆ ਜਾਂਦਾ।
ਹੂੰ
ਬਾਹਰਲੇ ਸੱਜਣਾ ਮਿੱਤਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਸਹਿਯੋਗ ਕਰਦੇ ਆ, ਤੇ ਪਿੰਡ ਵਾਸੀਆਂ ਦਾ ਵੀ ਬਹੁਤ ਧੰਨਵਾਦ, ਤੇ ਸਭ ਤੋਂ ਵੱਧ ਧੰਨਵਾਦ ਸੰਗਤ ਦਾ ਜਿਹੜੀ ਇੱਥੇ ਰੁਕ ਕੇ ਸਾਡਾ ਮਾਣ ਵਧਾਉਂਦੀ ਆ ਤੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਲੰਗਰ ਛਕ ਕੇ ਜਾਂਦੇ ਆ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਪਹੁੰਚੇ ਸਾਡੇ ਕੋਲ ਤੇ ਸਾਡੇ ਪਿੰਡ ਦਾ, ਪਿੰਡ ਕੁੱਸਾ ਦਾ ਨਾਮ।
ਅੱਛਾ ਵੀਰੇ, ਪੰਜਾਬ ਇੱਕ ਐਸੀ ਧਰਤੀ ਹੈ ਨਾ ਜਿੱਥੇ ਕਿ ਕਿਤੇ ਵੀ ਆਪਾਂ ਨੂੰ ਪਤਾ ਲੱਗਦਾ ਕਿ ਹੜ੍ਹ ਪੀੜਤ ਹੋਇਆ, ਕਿਤੇ ਕੋਈ ਮਤਲਬ ਭੁੱਖਮਾਰੀ ਪਈ ਆ, ਤਾਂ ਪੰਜਾਬ ਦੇ ਨੌਜਵਾਨ ਚੜ੍ਹ ਵੱਧ ਕੇ ਮਤਲਬ ਲੰਗਰ ਦੀ ਸੇਵਾ ਨਿਭਾਉਂਦੇ ਨੇ। ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਇਹ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਲੰਗਰ ਪ੍ਰਥਾ ਸ਼ੁਰੂ ਤੋਂ ਚੱਲਦੀ ਆ। ਤੇ ਇਹੀ ਆਪਣੇ ਗੁਰੂਆਂ ਨੇ ਸਿਖਾਇਆ ਆਪਾਂ ਨੂੰ ਵੀ ਹਰੇਕ ਗਰੀਬ ਗੁਰਬੇ ਦੀ ਮਦਦ ਕਰਨੀ ਆ, ਮਜ਼ਲੂਮ ਦੀ ਮਦਦ ਕਰਨੀ ਆ। ਉਦੋਂ ਤੋਂ ਹੀ ਇਹ ਚੱਲਦਾ ਆ ਰਿਹਾ ਤੇ ਇਹ ਖੂਨ ਦੇ ਵਿੱਚ ਹੀ ਹੈ ਜੀ। ਇਹ ਹਰ ਪਿੰਡ ਦੇ ਵਿੱਚ, ਹਰ ਖੇਤਰ ਦੇ ਵਿੱਚ ਤੁਹਾਨੂੰ ਪੰਜਾਬ ਦੇ ਲੋਕਾਂ ਵਿੱਚ ਮਿਲੂਗਾ। ਬਾਹਰਲੇ ਮੁਲਕਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਲੰਗਰ ਲਾਉਂਦੇ ਆ ਉਹ, ਤੇ ਇੱਥੇ ਵੀ ਸਾਡੇ ਪਿੰਡ ਦਾ ਹਮੇਸ਼ਾ ਤੁਹਾਨੂੰ ਇਹ ਪਹਿਲ ਦੇ ਆਧਾਰ 'ਤੇ ਲੰਗਰ ਮਿਲੂਗਾ ਹਮੇਸ਼ਾ, ਕਿਤੇ ਵੀ ਕੋਈ ਵੀ ਕਿਸਾਨਾਂ ਦੇ ਲਈ ਹੋਵੇ। ਆਪਣੇ ਫਤਿਹਗੜ੍ਹ ਸਾਹਿਬ ਵੀ ਮੁੰਡੇ ਲੰਗਰ ਲਾ ਕੇ ਆਉਂਦੇ ਆ, ਹਰੇਕ ਅਨੰਦਪੁਰ ਸਾਹਿਬ ਵੀ ਜਾਂਦੇ ਆ, ਤਖਤੂਪੁਰਾ ਸਾਹਿਬ ਲਈ ਵੀ ਲੰਗਰ ਲਾਉਂਦੇ ਆ। ਇੱਥੇ ਬਹੁਤ ਵਧੀਆ ਪ੍ਰਬੰਧ ਕਰਦੇ ਆ ਤੇ ਕੋਈ ਵੀ ਹੁੱਲੜਬਾਜ਼ੀ ਨਹੀਂ ਕੀਤੀ ਜਾਂਦੀ, ਬਿਲਕੁਲ ਪਿਆਰ ਸਤਿਕਾਰ ਨਾਲ ਮਰਿਆਦਾ ਦੇ ਤਹਿਤ ਲੰਗਰ ਲਾਏ ਜਾਂਦੇ ਆ।
ਜੀ ਠੀਕ ਹੈ ਜੀ। ਹਾਂਜੀ
ਮੈਂ ਸਾਡੇ ਪਿੰਡ ਦੇ ਜਿਹੜੇ ਮੁੰਡੇ ਨੌਜਵਾਨ, ਇਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਵੇਂ ਅਰਸ਼ਾ, ਅਮਰੀਕ, ਹਰਜਿੰਦਰ, ਜਰਵਾਣਾ, ਮੈਨੂੰ ਪੱਕੇ ਨਾਂ ਨਹੀਂ ਪਤਾ, ਬੈਲੀ ਹੋ ਗਿਆ, ਆਪਣਾ ਫੌਜੀ ਹੋ ਗਿਆ, ਇਹ ਮੁੰਡਾ ਹੋ ਗਿਆ ਵੀਰ ਆ ਆਤਮਾ, ਇਹ ਸਾਡੇ ਮਾਨ ਦਲ ਦੇ ਪ੍ਰਧਾਨ ਨੇ, ਉੱਧਰ ਲਵਪ੍ਰੀਤ ਹੋ ਗਿਆ ਤੇ ਇਹ ਮੁੰਨਾ ਵੀਰ ਹੋ ਗਿਆ।
ਹਾਂਜੀ ਜਾਣੀ ਸਭ ਨੇ ਜ਼ਿਆਦਾ ਵੱਧ ਕੇ ਸਹਿਯੋਗ ਕੀਤਾ।
ਇਹਨਾਂ ਦੇ ਚਲੋ ਪੱਕੇ ਨਾਂ ਸਾਨੂੰ ਅਜੇ ਪਿੰਡਾਂ 'ਚ ਘੱਟ ਚੱਲਦੇ ਹੁੰਦੇ ਆ, ਫਿਰ ਸਾਰੇ ਨਾਂ ਨਹੀਂ ਲਏ ਜਾਂਦੇ ਵਿੱਚ ਲਾਈਵ ਦੇ, ਤੇ ਉੱਦਾਂ ਜਿਹੜੇ ਹੱਲ ਹੋਈ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜਿਨ੍ਹਾਂ ਨੇ ਕੱਲ੍ਹ ਤੋਂ ਪ੍ਰਬੰਧ ਕੀਤਾ ਹੋਇਆ ਤੇ ਅੱਜ ਸਾਰਾ ਦਿਨ ਲੰਗਰ ਚੱਲਿਆ। ਤੇ ਦੇਖੋ ਇੱਕ ਗੱਲ ਖਾਸ ਆ, ਇਹਨਾਂ ਨੇ ਕਿਸੇ ਨੇ ਵੀ ਆਪਦੇ ਘਰ ਦਾ ਕੋਈ ਕੰਮ ਨਹੀਂ ਕੀਤਾ, ਸਾਰੇ ਆਪਦੇ ਪੱਠੇ ਪੁੱਠੇ ਛੱਡ ਕੇ ਆਏ ਵੇ ਆ, ਖੇਤੀ ਦੇ ਕੰਮ ਛੱਡ ਕੇ ਆਏ ਵੇ ਆ, ਤੇ ਕੋਈ ਵੀ ਹਜੇ ਮੇਲੇ ਜਾਣ ਦਾ ਕੋਈ ਪ੍ਰੋਗਰਾਮ ਨਹੀਂ, ਦੁਨੀਆ ਜਾ ਰਹੀ ਆ।
ਹਾਂਜੀ
ਤੇ ਇਹਨਾਂ ਨੇ ਸੇਵਾ ਭਾਵਨਾ ਦੇ ਨਾਲ ਪੂਰਾ ਪ੍ਰਬੰਧ ਕੀਤਾ ਹੋਇਆ ਤੇ ਉਹਨੂੰ ਪੂਰਾ ਵਧੀਆ ਨਿਭਾ ਕੇ ਜਾਣਗੇ।
ਹਾਂਜੀ।
ਸਾਰਿਆਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਹਾਡੇ ਪਿੰਡ ਵਿੱਚ ਲੰਗਰ ਲਾਇਆ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਨੇਡਾ ਚ ਵਿੱਚੋਂ ਆਇਆ। ਇਸ ਨਗਰ ਦੇ ਵਿੱਚੋਂ ਪਹਿਲਾਂ ਮੈਂ ਗਿਆ ਹੋਇਆ ਮੋਸਟਲੀ ਉੱਨੀ ਸੌ ਅਠਾਹਠ। ਇੰਨਾ ਸੋਹਣਾ ਲੱਗਿਆ, ਇਹਨਾਂ ਮੁੰਡਿਆਂ ਦਾ ਪਿਆਰ, ਆਉਂਦਿਆਂ ਜਾਂਦਿਆਂ ਨੂੰ ਚਾਹ ਪਾਣੀ ਤੇ ਸਤਿਕਾਰ, ਜਿਹੜੀ ਇਹਨਾਂ ਦੀ ਸੇਵਾ, ਇਹਦਾ ਮੁੱਲ ਮਹਾਰਾਜ ਦੇਣਗੇ। ਤੇ ਇਸ ਕਰਕੇ ਸਾਰਿਆਂ ਨੂੰ ਮੇਰੇ ਵੀ ਵਧਾਈ ਲੋਹੜੀ ਦੀ ਤੇ ਸਾਰਿਆਂ ਨੂੰ ਆਪਦੀ ਸੇਫਟੀ ਰੱਖਣੀ ਚਾਹੀਦੀ ਹੈ, ਟ੍ਰੈਫਿਕ ਕੰਟਰੋਲ ਹੋਣਾ ਚਾਹੀਦਾ, ਦੇਖ ਕੇ ਰਹਿਣਾ ਚਾਹੀਦਾ ਐਕਸੀਡੈਂਟਾਂ ਤੋਂ ਤੇ ਪਿਆਰ ਕਰਨਾ ਚਾਹੀਦਾ। ਨਸ਼ੇ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਤੁਸੀਂ ਸਾਰੇ ਮੇਲੇ ਦੇ ਵਿੱਚ ਠੀਕ ਨਹੀਂ ਚਾਹੀਦੀ ਚੀਜ਼। ਇਸ ਕਰਕੇ ਸਾਰਿਆਂ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇਹ ਜਿਹੜੇ ਯੰਗ ਸਟੂਡੈਂਟ ਆ, ਇਹਨਾਂ ਦੇ ਵਿੱਚ ਸੇਵਾ ਭਾਵਨਾ ਦਾ ਜਿਹੜਾ ਪ੍ਰੇਰਨਾ ਦਾ ਹੋ ਕੇ ਜਾਗੀ ਹੈ, ਮਹਾਰਾਜ ਇਹਨਾਂ ਨੂੰ ਬਰਕਤ ਪਾਵੇ ਤੇ ਇਹ ਚੰਗੇ ਵਧੀਆ ਇਨਸਾਨ ਬਣ, ਸੇਵਾ ਤਾਂ ਕਰਨੀ ਇਹਨਾਂ ਦਾ ਫਰਜ਼ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਖਾਲਸਾ ਜੀ, ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਏ ਦੇ ਨਾਲ ਪ੍ਰਥਾ ਚਲਾਈ ਸੀ ਹਨਾ, ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀਗੀ, ਅੱਜ ਉਸੇ ਵੀਹ ਰੁਪਏ ਦੇ ਵਿਆਜ ਦੇ ਨਾਲ ਪ- ਪੂਰੇ ਪੰਜਾਬ ਦੇ ਵਿੱਚ ਪੂਰੇ ਲੰਗਰ ਲੱਗ ਰਹੇ ਨੇ ਹਨਾ।
ਹਾਂਜੀ ਹਾਂਜੀ, ਪੂਰੇ ਨਗਰ ਲੱਗ ਰਹੇ ਆ ਜੀ। ਕੋਈ ਦੂਰੋਂ ਨੇੜਿਓਂ ਆਉਂਦਾ, ਚਾਹ ਪਾਣੀ ਪੀਂਦਾ, ਕਾਇਮ ਹੋ ਜਾਂਦਾ ਤੇ ਥੋੜਾ ਜਿਹਾ ਟਰਾਂਸਪੋਰਟ ਦੇ ਵਿੱਚੋਂ ਨਿਕਲ ਕੇ ਬੰਦਾ ਸਹਾਰਾ ਤੇ ਪਿਆਰ ਮਿਲਦਾ, ਗਾਹਾਂ ਵਾਸਤੇ ਉਤਸ਼ਾਹ ਮਿਲਦਾ ਹੈ, ਜੋੜ ਮਿਲਦਾ।
ਹਾਂਜੀ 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 ਹਾਂਜੀ। ਹਮ। ਤੇ ਤੁਸੀਂ ਵੀ ਪੂਰੀ ਦੁਨੀਆ ਦੇਖ ਚੁੱਕੇ ਹੋ, ਬਾਹਰਲੀ ਕੰਟਰੀ 'ਚ ਜਾ ਚੁੱਕੇ ਹੋ, ਜਿਹੜੇ ਲੰਗਰ ਦੀ ਸੇਵਾਵਾਂ ਨੇ, ਲੰਗਰ ਲੱਗ ਰਹੇ ਨੇ, ਉਹ ਪੂਰੇ ਪੰਜਾਬ 'ਚ ਲੱਗ ਰਹੇ ਨੇ, ਬਾਕੀ ਦੇਸ਼ਾਂ 'ਚ ਕਿਉਂ ਨਹੀਂ ਜੀ?
ਬਾਕੀ ਦੇਸ਼ਾਂ ਦੇ ਵਿੱਚ ਵੀ ਇਹਦੇ ਨਾਲੋਂ ਵੱਧ ਲੱਗਦੇ ਆ ਜੀ, ਕਿਉਂਕਿ ਸਟੂਡੈਂਟ ਜਿਹੜੇ ਗਏ ਆ ਹੁਣ ਉਹਨਾਂ ਨੂੰ ਕੰਟੇਨਰਾਂ ਦੇ ਵਿੱਚ ਪਾ ਕੇ ਜ਼ਰੂਰ ਹਰ ਤਰ੍ਹਾਂ ਵਿਸਾਖੀ ਮੇਲੇ ਜੋ ਵੀ ਤੋਂ ਸਾਡੇ ਗੁਰਸਿੱਖੀ ਦੇ ਇਤਿਹਾਸ ਹੈ, ਉਹਨੂੰ ਬਹੁਤ ਚੰਗੀ ਤਰ੍ਹਾਂ ਬਾਹਰ ਮਨਾਇਆ ਜਾਂਦਾ ਪੂਰੇ ਜ਼ੋਰ ਸ਼ੋਰ ਨਾਲ।
ਹਾਂਜੀ ਹਾਂਜੀ ਹਾਂਜੀ
ਲੱਖਾਂ ਦੀ ਤਾਦਾਦ ਹੁੰਦੀ ਆ, ਸਟਾਲ ਘਰ ਘਰ ਦੇ ਮੂਹਰੇ ਲੱਗਦੇ ਆ, ਖਾਣੇ ਦੇ ਘਰ ਘਰ ਦੇ ਮੂਹਰੇ।
ਹਾਂਜੀ।
ਬਹੁਤ ਖੁਸ਼ੀ ਹੋਈ ਆ ਮੇਰੇ ਨਗਰ ਦੇ ਬੱਚਿਆਂ ਨੂੰ ਦੇਖ ਕੇ। ਮਹਾਰਾਜ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਤੁਹਾਨੂੰ ਵੀ ਜਿਹੜਾ ਤੁਸੀਂ ਮੀਡੀਆ, ਤੁਹਾਨੂੰ ਵੀ ਮਹਾਰਾਜ ਤੰਦਰੁਸਤੀ ਬਖਸ਼ੇ, ਜਿਹੜੇ ਤੁਸੀਂ ਆਪਦੇ ਟਾਈਮ ਕੱਢ ਕੇ ਸਾਰੀ ਦੁਨੀਆ ਨੂੰ ਦਿਖਾ ਰਹੇ ਹੋ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।